ਬਣਾਏ ਗਏ ਹਨ, ਅੰਗੀਕਾਰ ਕਰਨੇ, ਲੋਕ ਪਰਲੋਕ ਵਿੱਚ ਪਰਦੇ ਕਜਣੇ, ਅੰਗ ਸੰਗ ਹੋ ਕੇ ਸਹਾਇਤਾ ਕਰਨੀ ਮਹਾਰਾਜ ਜੀਓ। ਦਰਸ਼ਨੀ ਭੇਟ ਮਾਇਆ ਹਾਜ਼ਰ ਹੈ, ਖਜ਼ਾਨੇ ਭਰਪੂਰ ਕਰਨੇ, ਕਾਲ ਕੰਟਕ ਦੂਰ ਕਰਨੇ, ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ, ਤਿਲ ਫੁੱਲ ਭੇਟਾਵਾਂ ਦਰ ਪ੍ਰਵਾਨ ਕਰਨੀਆਂ, ਸਭ ਦੀ ਯਾਤਰਾ ਸਫਲੀ ਕਰਨੀ, ਸਭ ਨੂੰ ਆਪ ਜੀ ਦੇ ਦਰੋਂ ਘਰੋਂ ਖੁਸ਼ੀਆਂ ਬਖਸ਼ਿਸ਼ ਕਰਨੀਆਂ ਮਹਾਰਾਜ ਜੀਓ। 350 ਸਾਲਾ ਸਤਿਗੁਰ ਜੀਓ, ਆਪ ਜੀ ਦੀ ਸ਼ਹੀਦੀ ਨੂੰ ਮੁੱਖ ਰੱਖਦਿਆਂ ਹੋਇਆਂ ਜੋ ਵੀ ਮਾਈ ਭਾਈ ਗੁਰੂ ਕੇ ਲੰਗਰਾਂ ਵਾਸਤੇ ਰਸਤਾਂ ਬਸਤਾਂ ਲੈ ਕੇ ਪੰਥ ਦੇ ਵਿੱਚ ਹਾਜ਼ਰ ਹੋਏ ਨੇ, ਸਭ ਦੇ ਖਜ਼ਾਨੇ ਭਰਪੂਰ ਕਰਨੇ, ਕਾਲ ਕੰਟਕ ਦੂਰ ਕਰਨੇ। ਸ਼ਤਾਬਦੀ ਦੇ ਰਹਿੰਦੇ ਸਮਾਗਮ ਮਹਾਰਾਜ ਜੀਓ, ਪੰਥ ਰਤਨ ਬਾਬਾ ਜੀ ਬਾਬਾ ਬਲਵੀਰ ਸਿੰਘ ਜੀ ਅਕਾਲੀ, ਉਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਪੰਥ ਦੀਆਂ ਸੇਵਾਵਾਂ ਕਰਨ ਦੇ ਬਲ ਅਤੇ ਉਦਮ ਬਖਸ਼ਿਸ਼ ਕਰਾਉਣੇ ਮਹਾਰਾਜ ਜੀਓ। ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ, ਉਹਨਾਂ ਨੂੰ ਆਪ ਜੀ ਦੇ ਪੰਜਾਬ ਰਾਜ ਦੀਆਂ ਸੇਵਾਵਾਂ ਕਰਨ ਦੇ ਬਲ ਅਤੇ ਉਦਮ ਬਖਸ਼ਿਸ਼ ਕਰਨੇ ਮਹਾਰਾਜ ਜੀਓ। ਸ੍ਰੀ ਅਰਵਿੰਦ ਜੀ ਕੇਜਰੀਵਾਲ ਜੀ, ਉਹਨਾਂ ਨੂੰ ਵੀ ਖਾਲਸੇ ਪੰਥ ਦੀਆਂ ਸੇਵਾਵਾਂ ਕਰਨ ਦੇ ਬਲ ਅਤੇ ਉਦਮ ਬਖਸ਼ਿਸ਼ ਕਰਨੇ ਮਹਾਰਾਜ ਜੀਓ। ਸਮੂਹ ਪਰਿਵਾਰਾਂ ਨੂੰ ਆਪ ਜੀ ਦੇ ਦਰੋਂ ਘਰੋਂ ਖੁਸ਼ੀਆਂ ਬਖਸ਼ਿਸ਼ ਕਰਨੀਆਂ, ਚੜ੍ਹਦੀ ਕਲਾ ਵਰਤਾਉਣੀ ਮਹਾਰਾਜ ਜੀਓ। ਖਜ਼ਾਨੇ ਭਰਪੂਰ ਕਰਨੇ, ਕਾਲ ਕੰਟਕ ਦੂਰ ਕਰਨੇ, ਅੰਗ ਸੰਗ ਹੋ ਕੇ ਸਹਾਇਤਾ ਕਰਨੀ ਮਹਾਰਾਜ ਜੀਓ। ਇਸ ਟਾਈਮ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗਾਂ ਨੂੰ ਮੁੱਖ ਰੱਖਦਿਆਂ ਹੋਇਆਂ ਮਹਾਰਾਜ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀਓ, ਆਪ ਜੀ ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਮੁੱਖ ਰੱਖਦਿਆਂ ਹੋਇਆਂ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਹਾਜ਼ਰ ਹਨ ਮਹਾਰਾਜ ਜੀਓ। ਜਿਸ ਖਜ਼ਾਨੇ ਚੋਂ ਰਸਤਾਂ ਬਸਤਾਂ ਲੈ ਕੇ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਹਾਜ਼ਰ ਹੋਈਆਂ ਨੇ, ਸੋ ਖਜ਼ਾਨੇ ਭਰਪੂਰ ਕਰਨੇ, ਪੰਥ ਦੀਆਂ ਸੇਵਾਵਾਂ ਕਰਨ ਦੇ ਬਲ ਅਤੇ ਉਦਮ ਬਖਸ਼ਿਸ਼ ਕਰਾਉਣੇ ਮਹਾਰਾਜ ਜੀਓ। ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ, ਉਹਨਾਂ ਨੂੰ ਆਪ ਜੀ ਦੇ ਪੰਜਾਬ ਰਾਜ ਦੀਆਂ ਸੇਵਾਵਾਂ ਕਰਨ ਦੇ ਬਲ ਅਤੇ ਉਦਮ ਬਖਸ਼ਿਸ਼ ਕਰਨੇ ਮਹਾਰਾਜ ਜੀਓ। ਸ੍ਰੀ ਅਰਵਿੰਦ ਜੀ ਕੇਜਰੀਵਾਲ ਜੀ, ਉਹਨਾਂ ਨੂੰ ਵੀ ਖਾਲਸੇ ਪੰਥ ਦੀਆਂ ਸੇਵਾਵਾਂ ਕਰਨ ਦੇ ਬਲ ਅਤੇ ਉਦਮ ਬਖਸ਼ਿਸ਼ ਕਰਨੇ ਮਹਾਰਾਜ ਜੀਓ। ਸਮੂਹ ਪਰਿਵਾਰਾਂ ਨੂੰ ਆਪ ਜੀ ਦੇ ਦਰੋਂ ਘਰੋਂ ਖੁਸ਼ੀਆਂ ਬਖਸ਼ਿਸ਼ ਕਰਨੀਆਂ, ਚੜ੍ਹਦੀ ਕਲਾ ਵਰਤਾਉਣੀ ਮਹਾਰਾਜ ਜੀਓ। ਖਜ਼ਾਨੇ ਭਰਪੂਰ ਕਰਨੇ, ਕਾਲ ਕੰਟਕ ਦੂਰ ਕਰਨੇ, ਅੰਗ ਸੰਗ ਹੋ ਕੇ ਸਹਾਇਤਾ ਕਰਨੀ ਮਹਾਰਾਜ ਜੀਓ। ਇਸ ਟਾਈਮ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗਾਂ ਨੂੰ ਮੁੱਖ ਰੱਖਦਿਆਂ ਹੋਇਆਂ ਮਹਾਰਾਜ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀਓ, ਆਪ ਜੀ ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਮੁੱਖ ਰੱਖਦਿਆਂ ਹੋਇਆਂ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਹਾਜ਼ਰ ਹਨ ਮਹਾਰਾਜ ਜੀਓ। ਜਿਸ ਖਜ਼ਾਨੇ ਚੋਂ ਰਸਤਾਂ ਬਸਤਾਂ ਲੈ ਕੇ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਹਾਜ਼ਰ ਹੋਈਆਂ ਨੇ, ਸੋ ਖਜ਼ਾਨੇ ਭਰਪੂਰ ਕਰਨੇ, ਕਾਲ ਕੰਟਕ ਦੂਰ ਕਰਨੇ, ਚੜ੍ਹਦੀ ਕਲਾ ਵਰਤਾਉਣੀ ਮਹਾਰਾਜ ਜੀਓ। ਸ੍ਰੀ ਅਖੰਡ ਪਾਠ ਸਾਹਿਬ ਜੀ ਕੇ ਭੋਗਾਂ ਜੀ ਕੀ ਅਰਦਾਸ। ਆਨੰਦ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ, ਉਹਨਾਂ ਨੂੰ ਆਪ ਜੀ ਦੇ ਪੰਜਾਬ ਰਾਜ ਦੀਆਂ ਸੇਵਾਵਾਂ ਕਰਨ ਦੇ ਬਲ ਅਤੇ ਉਦਮ ਬਖਸ਼ਿਸ਼ ਕਰਨੇ ਮਹਾਰਾਜ ਜੀਓ। ਸ੍ਰੀ ਅਰਵਿੰਦ ਜੀ ਕੇਜਰੀਵਾਲ ਜੀ, ਉਹਨਾਂ ਨੂੰ ਵੀ ਖਾਲਸੇ ਪੰਥ ਦੀਆਂ ਸੇਵਾਵਾਂ ਕਰਨ ਦੇ ਬਲ ਅਤੇ ਉਦਮ ਬਖਸ਼ਿਸ਼ ਕਰਨੇ ਮਹਾਰਾਜ ਜੀਓ। ਸਮੂਹ ਪਰਿਵਾਰਾਂ ਨੂੰ ਆਪ ਜੀ ਦੇ ਦਰੋਂ ਘਰੋਂ ਖੁਸ਼ੀਆਂ ਬਖਸ਼ਿਸ਼ ਕਰਨੀਆਂ, ਚੜ੍ਹਦੀ ਕਲਾ ਵਰਤਾਉਣੀ ਮਹਾਰਾਜ ਜੀਓ। ਖਜ਼ਾਨੇ ਭਰਪੂਰ ਕਰਨੇ, ਕਾਲ ਕੰਟਕ ਦੂਰ ਕਰਨੇ, ਅੰਗ ਸੰਗ ਹੋ ਕੇ ਸਹਾਇਤਾ ਕਰਨੀ ਮਹਾਰਾਜ ਜੀਓ। ਇਸ ਟਾਈਮ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗਾਂ ਨੂੰ ਮੁੱਖ ਰੱਖਦਿਆਂ ਹੋਇਆਂ ਮਹਾਰਾਜ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀਓ, ਆਪ ਜੀ ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਮੁੱਖ ਰੱਖਦਿਆਂ ਹੋਇਆਂ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਹਾਜ਼ਰ ਹਨ ਮਹਾਰਾਜ ਜੀਓ। ਜਿਸ ਖਜ਼ਾਨੇ ਚੋਂ ਰਸਤਾਂ ਬਸਤਾਂ ਲੈ ਕੇ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਹਾਜ਼ਰ ਹੋਈਆਂ ਨੇ, ਸੋ ਖਜ਼ਾਨੇ ਭਰਪੂਰ ਕਰਨੇ, ਕਾਲ ਕੰਟਕ ਦੂਰ ਕਰਨੇ, ਚੜ੍ਹਦੀ ਕਲਾ ਵਰਤਾਉਣੀ ਮਹਾਰਾਜ ਜੀਓ। ਸ੍ਰੀ ਅਖੰਡ ਪਾਠ ਸਾਹਿਬ ਜੀ ਕੇ ਭੋਗਾਂ ਜੀ ਕੀ ਅਰਦਾਸ, ਆਨੰਦ ਸਾਹਿਬ ਜੀ ਕੀ ਅਰਦਾਸ, ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ। ਆਪ ਜੀ ਦੇ ਰਸਨੀ ਲਾਇਕ ਹੋਵੇ, ਕਲਾ ਵਾਹਿਗੁਰੂ ਜੀ ਕੀ ਵਰਤੇ। ਇਸ ਟਾਈਮ ਧੁਰੋਂ ਦਰਗਾਹੀ ਇਲਾਹੀ ਹੁਕਮ ਸੁਣਾ ਕੇ ਨਜ਼ਰੋਂ ਨਜ਼ਰ ਨਿਹਾਲ ਕਰੋ, ਸੁੱਖ ਹੋਵੇ ਆਪ ਜੀ ਦਾ। ਪਾਵਨ ਪਵਿੱਤਰ ਨਾਮ ਚਿੱਤੇ ਆਵੇ, ਨਾਨਕ ਨਾਮ ਗੁਰਬਰੇ ਅਕਾਲ, ਦੇਗ ਤੇਗ ਫਤਿਹ।
ਚੜ੍ਹਦੀ ਕਲਾ।
ਵਾਹਿਗੁਰੂ ਜੀ ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ,
ਸਤਿਨਾਮ ਸ੍ਰੀ ਵਾਹਿਗੁਰੂ ਜੀ। ਤੇਗ ਬਹਾਦਰ ਸੀ ਕਿਰਿਆ ਕਰੀ ਨ ਕਿਨਹੂ ਆਨ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ। ਹੈ ਹੈ ਸਭ ਜਗ ਭਇਓ ਜੈ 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 ਸੁਰਲੋਕ। ਸੁ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਇ। ਦਰਸ਼ਨ ਪਰਸਿਆ ਗੁਰੂ ਕਾ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਪਰਸੋਂ ਝਟੀਆ। ਤੁਧ ਡਿਠੇ ਸੱਚੇ ਪਾਤਸ਼ਾਹੋ, ਮਲ ਜਨਮ ਜਨਮ ਦੀ ਕਟੀਆ।
ਨਾਮ ਸ੍ਰੀ ਵਾਹਿਗੁਰੂ ਜੀਓ। ਮਹੱਲਾ ਪੰਜਵਾਂ। ਜਬ ਤੇ ਦਰਸ਼ਨ ਭੇਟੇ ਸਾਧੂ, ਭਲੇ ਦਿਨ ਸੋਇ ਆਏ। ਮਹਾਨੰਦ ਸਦਾ ਕਰ ਕੀਰਤਨ, ਪੁਰਖ ਵਿਧਾਤਾ ਪਾਏ। ਜਬ ਤੇ ਦਰਸ਼ਨ ਭੇਟੇ ਸਾਧੂ, ਭਲੇ ਦਿਨ ਸੋਇ ਆਏ। ਮਹਾਨੰਦ ਸਦਾ ਕਰ ਕੀਰਤਨ, ਪੁਰਖ ਵਿਧਾਤਾ ਪਾਏ। ਆਵ ਮੋਇ ਰਾਮ ਜਿਸ ਮਨ ਗਾਇਓ, ਭਇਓ ਪ੍ਰਗਾਸ ਸਦਾ ਸੁਖ ਮਨ ਮੈਂ, ਸਤਿਗੁਰ ਪੂਰਾ ਪਾਇਓ। ਰਹਾਉ। ਗੁਣ ਨਿਧਾਨ ਰਿਦ ਭੀਤਰ ਵਸਿਆ, ਤਾਂ ਦੁਖ ਭਰਮ ਭਉ ਭਾਗਾ। ਭਈ ਪਰਾਪਤ ਵਸਤ ਅਗੋਚਰ, ਰਾਮ ਨਾਮ ਰੰਗ ਲਾਗਾ। ਚਿੰਤ ਅਚਿੰਤਾ ਸੋਚ ਅਸੋਚਾ, ਸੋਗ ਲੋਭ ਮੋਹ ਥਾਕਾ। ਹਉਮੈ ਰੋਗ ਮਿਟੇ ਕਿਰਪਾ ਤੇ, ਜਮ ਤੇ ਭਏ ਬਿਕਾਕਾ। ਗੁਰ ਕੀ ਟਹਿਲ ਗੁਰੂ ਕੀ ਸੇਵਾ, ਗੁਰ ਕੀ ਆਗਿਆ ਭਾਣੀ। ਕਹੋ ਨਾਨਕ ਜਿਨ ਜਮ ਤੇ ਕਾਢੇ, ਤਿਸ ਗੁਰ ਕੈ ਕੁਰਬਾਨੀ। ਗੁਰ ਕੀ ਟਹਿਲ ਗੁਰੂ ਕੀ ਸੇਵਾ, ਗੁਰ ਕੀ ਆਗਿਆ ਭਾਣੀ। ਕਹੋ ਨਾਨਕ ਜਿਨ ਜਮ ਤੇ ਕਾਢੇ, ਤਿਸ ਗੁਰ ਕੈ ਕੁਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜਜਨ ਭਜਨ ਮਮ ਖਾਲਸਾ, ਖਾਲਸਾ ਪੂਜਬ ਜੋਗ। ਦਾਸ ਗੋਬਿੰਦ ਫਤਿਹ ਖਾਲਸਾ, ਦਰਸ ਬਰਸ ਮਿਟ ਸੋਗ। ਆਇਆ ਤਾਂ ਕਾ ਸਫਲ ਹੈ, ਪਰ ਉਪਕਾਰੀ ਹੋਏ। ਦੁਖ ਸਹੈ ਸਿਰ ਆਪਣੇ, ਸੁਖਦਾਈ ਸਭ ਕੋਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਵਈਆ। ਰਾਸ ਚਹੋ ਇਕ ਸਿਆਮ ਕੀ, ਔਰ ਸੋ ਚਲ ਕੇ ਹਰਿ ਔਰ ਪਧਾਰਿਓ। ਕੂਰਾ ਤੁਝਾ ਤੇ ਨਾਮ ਕਹੈ, ਜਗ ਸੋ ਤੇ ਸੋਹੇ ਭਾਤ ਉਚਾਰਿਓ। ਰਾਜ ਸਹੋ ਇਕ ਸਿਆਮ ਕੀ ਔਰਾ, ਸੋ ਚਲ ਕੇ ਹਰਿ ਔਰ ਪਧਾਰਿਓ। ਕੂਰ ਤੁਝਾ ਤੇ ਨਾਮ ਕਹੈ, ਜਗ ਸੋ ਤੇ ਸੋ ਇਹ ਭਾਤ ਉਚਾਰਿਓ। ਮਾਰਤ ਹੋਰੇ ਸੰਭਾਰਿਆ ਕਹੈ ਜਾਂਬਤੀਆ ਤਨ ਬਾਨ ਸਵਾਰਿਓ। ਤਾ ਸਮਰੇਸ ਕੋ ਬਾਨ ਹਰਿਓ, ਰਹਿਓ ਠੌਰ ਮਨੋ ਕਈ ਦਿਵਸ ਕੋ ਮਾਰਿਓ। ਦੋਹਰਾ। ਕੂਰ ਤੁਜਾਰਨ ਮੈਂ ਹਨਿਓ, ਸਮਰ ਸਿੰਘ ਕੋ ਕੋਪਾ। ਸਖਤ ਸਿੰਘ ਕੇ ਬਦਨ ਕੋ, ਬਾਰ ਰਹਿਓ ਪਗ ਰੋਪਾ। ਕੂਰ ਤੁਜਾਰਨ ਮੈਂ ਹਨਿਓ, ਸਮਰ ਸਿੰਘ ਕੋ ਕੋਪਾ। ਸਖਤ ਸਿੰਘ ਕੇ ਬਦਨ ਕੋ, ਬਾਰ ਰਹਿਓ ਪਗ ਰੋਪਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਨ ਨੂੰ ਭਾਵੇ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਠੀਕਰ ਫੋਰ ਪੁਲਿਸ ਸੇਰਾ ਪ੍ਰਭ ਕੀਆ ਪਿਆਣਾ। ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਣਾ। ਤੇਗ ਬਹਾਦਰ ਕੇ ਚਲਤਾ ਭਇਓ ਜਗਤ ਕੋ ਸੋਟਾ। ਹੈ ਸਭ ਜਗ ਭਇਓ ਜੈ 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 ਸੁਰਲੋਕਾ। ਤਿਲਕ ਜੰਜੂ ਰਾਖਾ ਪ੍ਰਭ ਤਾਂਕਾ। ਕੀਨੋ ਵੱਡੋ ਕਲੂ ਮੈਂ ਸਾਕਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੁਭ ਬੰਸ਼ ਸ੍ਰੀ ਸਤਿਗੁਰ ਸੂਚੀ ਕਥਤੇ ਤਬ ਬਾਲਾ। ਨਾਮ ਰੂਪ ਸਭ ਭੇਦ ਤਿਸੀ ਕੇ, ਚੱਕਰ ਚੇਨਾ ਸਭ ਰੂਪ ਤਿਸੀ ਕੇ। ਨਾਮ ਰੂਪ ਸਭ ਭੇਖ ਤਿਸੀ ਕੇ, ਚੱਕਰ ਚੇਨ ਸਭ ਰੂਪ ਤਿਸੀ ਕੇ। ਨਾਮ ਜਹਾਜ ਭਵ ਸਾਗਰ ਤਾਰੇ, ਖੇਵਟ ਸਤਿਗੁਰ ਪਾਰ ਉਤਾਰੇ। ਸਤਿਗੁਰ ਵਾਕ ਕਰਮ ਧਾਰੀ ਕਰਤਾ, ਗੁਰ ਪ੍ਰਸਾਦ ਜੀਵ ਨਿਸਤਰਤਾ। ਸਤਿਗੁਰ ਦਾਤਾ ਨਾਮ ਧਨ ਸਤੈ, ਈਤ ਊਤ ਰਾਖਾ ਗੁਰੂ ਤਦੈ। ਸ੍ਰੀ ਗੁਰ ਭਗਤ ਸਿੱਖ ਪ੍ਰਧਾਨ, ਤਿਨ ਕੇ ਦਰਸ਼ਨ ਦੁਰਲਭ ਜਾਣਾ।
ਤਾਂ ਸੰਗ ਗੋਸ਼ਟ ਸਤ ਸੁਤ ਭਾਖਣਾ, ਨਾਮ ਰਸਾਇਣ ਕੀਰਤ ਜਾਸਣਾ। ਹਰ ਕਾ ਨਾਮ ਸਤਿਗੁਰ ਉਪਦੇਸ਼ ਤਿਸ ਗੁਰ ਕੋ ਬੰਧਨ ਆਦੇਸ਼। ਸਤ ਦੇਸ ਸਤਿਗੁਰ ਤੇ ਪਾਵਤ, ਗੁਰ ਪ੍ਰਸਾਦ ਮੁਕਤ ਗਤ ਪਾਵਤ। ਗੁਰ ਗੋਬਿੰਦ ਏਕ ਕਰ ਜਾਣੋ, ਏਕ ਜੋਤ ਦੋ ਰੂਪ ਬਖਾਨੋ। ਹਰ ਗੁਰ ਨਾਮਨਾ ਰਤਨ ਪਦਾਰਥ, ਉਚਰਤ ਸਾਰ ਜੀ ਕਿਰਤਾਰਥ। ਸਤਿਗੁਰ ਸਰਨ ਜੀਵ ਜਦ ਆਵੈ, ਆਵ ਗਵਨ ਕਉ ਤਰਾਸ ਮਿਟਾਵੈ। ਗੁਰਮੁਖ ਨਾਮ ਸਤਿਗੁਰ ਕੀਰਤਨ, ਤਿਸੈ ਪ੍ਰਾਪਤ ਹਰ ਧਨ ਰਤਨ। ਸਤਿਗੁਰ ਸਰਨ ਜੀਵ ਸਦ ਆਵੈ, ਆਵ ਗਵਨ ਕਉ ਤਰਾਸ ਮਿਟਾਵੈ। ਗੁਰਮੁਖ ਨਾਮ ਸਤਿਗੁਰ ਕੀਰਤਨ, ਤਿਸੈ ਪ੍ਰਾਪਤ ਹਰ ਧਨ ਰਤਨ। ਖਸ਼ਟਕ ਪਹਿਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਜੈਕਾਰੇ ਜਾਵੇ, ਨਿਹਾਲ ਹੋ ਜਾਵੇ।
ਵਾਹਿਗੁਰੂ। ਮੁੰਦਾਵਣੀ ਮਹੱਲਾ ਪੰਜਵਾਂ। ਥਾਲ ਵਿੱਚ ਵਸਤੂ ਪਈਓ ਸਭ ਸੰਤੋਖ ਵਿਚਾਰੋ। ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭ ਆਧਾਰੋ। ਜੇ ਕੋ ਖਾਵੈ ਜੇ ਕੋ ਭੁੰਚੈ, ਤਿਸ ਕਾ ਹੋਇ ਉਧਾਰੋ। ਇਹ ਵਸਤ ਜੀ ਨ ਜਾਇ ਵਿਤ ਤੇਰਾ ਖੁਰ ਉਤਾਰੋ। ਤਮ ਸੰਸਾਰ ਜਨ ਲਗ ਤਰੀਐ, ਸਭ ਨਾਨਕ ਬ੍ਰਹਮ ਪਸਾਰੋ। ਸ਼ਲੋਕ। ਕਾਮ ਕ੍ਰੋਧ ਲੋਭ ਮੋਹ ਬਿਨਸ ਜਾਏ ਹਮੇਵ, ਨਾਨਕ ਪ੍ਰਭੁ ਸਰਣਾਗਤੀ ਕਰ ਪ੍ਰਸਾਦ ਗੁਰਦੇਵ। ਕਰਾਂ ਜਾਵੇ ਫਤਿਹ ਪਾਵੇ।
ਬਾਬਾ ਜੀ, ਹੱਲੇ ਨਾ ਇੱਕ ਸ਼ਬਦ ਪੜ੍ਹ ਦਿਓ ਬਸ, ਗੁਰੂ ਤੇਗ ਬਹਾਦਰ ਸਾਹਿਬ ਨੂੰ। ਦੋਵੇਂ ਲੱਗ ਜਾਓ ਇਕੱਠੇ ਹੀ। ਬਹਿ ਜਾਓ, ਬਹਿ ਜਾਓ।
ਆ ਮਾਈਕ ਸੈੱਟ ਕਰ ਲਓ। 5 ਮਿੰਟ ਦੀ।
ਇੱਧਰ ਦੀ ਆ ਜਾਓ।
ਕੋਈ ਚੱਕਰ ਨਹੀਂ, ਹੱਥ ਜੋੜ ਕੇ ਕਰਨਾ ਕੀ
ਚਾਬੀ ਤੇ ਕੌਣ ਲਿਆ ਰਹੇ ਕੇਸ ਨਾਲ ਮੂਹਰੇ ਬੈਠੇ ਆ।
गुर प्यारी साध संगत जी, अभी आपने देखा कि पंडाल में संगत बैठी है और संगत में दिखाई दे रहे हैं आम आदमी पार्टी के कन्वीनर श्री अरविंद केजरीवाल, पंजाब के ऑनरेबल CM Shri Bhagwant Singh मान जी। बाबा जी का प्रसाद लेकर प्रसाद को सॉरी। आप लगातार जियो हॉटस्टार पर देख रहे हैं श्री गुरु तेग बहादुर साहिब जी के 350वें शहीदी पर्व को समर्पित महासमागम। आप देख सकते हैं कि अभी जो तस्वीरें दिखाई दे रही हैं आपको, श्री गुरु ग्रंथ साहिब जी के बात करें तो आप देख सकते हैं श्री गुरु ग्रंथ साहिब जी की तापिया पर बैठे हुए सिंह और उन्हीं के साथ आप देख सकते हैं तस्वीरों में दिखाई दे रहे हैं श्री अरविंद केजरीवाल, आम आदमी पार्टी के कन्वीनर, और इन्हीं के साथ Shri Bhagwant Singh Mann ji, honourable chief minister Punjab. तो आप देख सकते हैं तस्वीरों में। इसी के साथ अगर इतिहास के पन्नों की बात करें तो श्री गुरु तेग बहादुर साहिब जी, जिनका बचपन का नाम त्यागमल था, लेकिन जैसे ही पहली जंग में श्री गुरु तेग बहादुर साहिब जी को उनके पिता हमारे छठे गुरु श्री गुरु हरगोबिंद सिंह जी महाराज अपने साथ लेकर एक जंग में जाते हैं तो उनका तेजस्वी तलवार चलाने का और ये योद्धा होने का एक सूरवीरता जो उन्होंने दिखाई, उनको देखने के पश्चात तब श्री हरगोबिंद साहिब जी ने अपने पुत्र का नाम तेग बहादुर रखा। तो श्री गुरु तेग बहादुर साहिब जी, जिनको हम हिंद की चादर भी कहते हैं, शहीदों के सरताज भी कहते हैं, पूरी मानवता में, पूरी दुनिया में, पूरे हम बात करें संसार में ऐसी कोई भी शहादत नजर नहीं आती। इसी वजह से जाना जाता है श्री गुरु तेग बहादुर साहिब जी को शहीदों के सरताज कहते हैं, शहीदों के सरताज। नमन करते हैं आज हम इस पावन धरती को। आइए जुड़े इस महासमागम में। तस्वीरों में आप देख सकते हैं कि पंजाब के ऑनरेबल CM Shri Bhagwant Singh मान, आम आदमी पार्टी के कन्वीनर श्री अरविंद केजरीवाल जी, इसी के साथ आम आदमी पार्टी के प्रधान श्री अमन अरोड़ा श्री गुरु ग्रंथ साहिब जी की तापिया के पास बैठकर श्री गुरु ग्रंथ साहिब जी का उपदेश सुनते हुए।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਪੰਥ ਰਤਨ ਬਾਬਾ ਜੀ ਬਾਬਾ ਬਲਵੀਰ ਸਿੰਘ ਜੀ ਅਕਾਲੀ, ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਪੰਜਾਬ, ਸ੍ਰੀ ਅਰਵਿੰਦ ਕੇਜਰੀਵਾਲ ਜੀ, ਸੋ ਉਹਨਾਂ ਦਾ ਸਨਮਾਨ ਪੰਥ ਵੱਲੋਂ, ਉਹਨਾਂ ਦੇ ਨਾਲ ਜਿੰਨੇ ਵੀ ਕੈਬਨਿਟ ਦੇ ਮੰਤਰੀ ਪਹੁੰਚੇ ਨੇ ਸਾਰਿਆਂ ਵੱਲੋਂ ਪੰਥ ਵੱਲੋਂ ਜੀ ਆਇਆਂ। ਸ੍ਰੀ ਅਰਵਿੰਦ ਕੇਜਰੀਵਾਲ ਜੀ, ਰਾਸ਼ਟਰੀ ਪ੍ਰਧਾਨ ਆਮ ਪਾਰਟੀ, ਸਾਬਕਾ ਉਪ ਮੁੱਖ ਮੰਤਰੀ ਦਿੱਲੀ, ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਪੰਜਾਬ, ਉਹਨਾਂ ਦਾ ਸਨਮਾਨ, ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਉਹਨਾਂ ਦਾ ਸਨਮਾਨ, ਅਮਨ ਅਰੋੜਾ ਜੀ ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ। ਸਰਦਾਰ ਹਰਪਾਲ ਸਿੰਘ ਜੀ ਚੀਮਾ ਕੈਬਨਿਟ ਮੰਤਰੀ ਉਹ ਵੀ ਹਾਜ਼ਰ ਨੇ, ਉਹਨਾਂ ਦਾ ਹਰਪਾਲ ਸਿੰਘ ਜੀ ਚੀਮਾ ਜਿਹੜੇ ਸੇਵਾਵਾਂ ਨਿਭਾ ਰਹੇ ਨੇ, ਸੋ ਸਤਿਗੁਰ ਮਿਹਰ ਕਰਨਾ।
कलयुग में कीर्तन परदाना, कीर्तन
ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਪੰਜਾਬ, ਉਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਇਸੇ ਤਰ੍ਹਾਂ ਹੀ ਪੰਥ ਦੀਆਂ ਗੁਰੂ ਕਲਗੀਧਰ ਪਾਤਸ਼ਾਹ ਜੀ ਦੀ ਸੇਵਾ ਲੈਂਦੇ ਰਹਿਣ। ਸੋ ਸਰਦਾਰ ਭਗਤ ਵੀ ਨਾਲ ਪਹੁੰਚੇ ਨੇ।
सरवण करते हुए लगातार संगतें श्री अमृतसर साहिब दरबार साहिब से भी हजूरी रागी यहाँ पर पहुंचे।
ਇਸੇ ਤਰ੍ਹਾਂ ਸ੍ਰੀ ਅਰਵਿੰਦ ਕੇਜਰੀਵਾਲ ਜੀ, ਉਹਨਾਂ ਦੀ ਧਰਮ ਪਤਨੀ ਵੀ ਪਹੁੰਚੇ ਨੇ। ਇਹਨਾਂ ਦੇ ਸਮੂਹ ਪਰਿਵਾਰਾਂ ਨੂੰ ਗੁਰੂ ਕਲਗੀਧਰ ਪਾਤਸ਼ਾਹ ਮਿਹਰ ਕਰਨ।
उन्होंने कीर्तन किया, मिठी धुन, संगीत और कीर्तन के बहाव में
ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਆਪ ਜੀ ਦੇ ਦਰੋਂ ਘਰੋਂ ਇਹਨਾਂ ਨੂੰ ਖੁਸ਼ੀਆਂ ਬਖਸ਼ਿਸ਼ ਕਰਨ ਤੇ ਪੰਜਾਬ ਰਾਜ ਦੀਆਂ
कई बार ऐसे भी हो जाता है कि भावुक हो जाती हैं संगतें, क्योंकि जब हम हमारे इतिहास की बात करते हैं, श्री गुरु तेग बहादुर साहिब जी की शहादत की बात करते हैं, जब बात करते हैं भाई मत्ती दास जी की, जब बात करते हैं भाई दयाला जी की, जब बात करते हैं भाई सती दास जी की, क्या पूरे हम बात करें संसार में कोई ऐसी शहादत देखने को मिली?
ਸਰਦਾਰ ਹਰਭਜਨ ਸਿੰਘ ਜੀ ਈਟੀਓ ਕੈਬਨਿਟ ਮੰਤਰੀ ਪੰਜਾਬ, ਉਹ ਵੀ ਹਾਜ਼ਰ ਨੇ। ਸੋ ਸਤਿਗੁਰ ਮਿਹਰ ਕਰਨ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਪੰਜਾਬ ਦੀ ਸੇਵਾ, ਪੰਥ ਦੀ ਸੇਵਾ ਕਰਨ ਦੇ ਬਲ ਅਤੇ ਉਦਮ ਬਖਸ਼ਿਸ਼ ਕਰਾਉਣ। ਪੰਥ ਰਤਨ ਬਾਬਾ ਜੀ ਬਾਬਾ ਬਲਵੀਰ ਸਿੰਘ ਜੀ ਅਕਾਲੀ 96 ਕਰੋੜੀ 14ਵੇਂ ਮੁਖੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਵੱਲੋਂ ਜਿਹੜਾ ਸਨਮਾਨ ਕੀਤਾ ਜਾ ਰਿਹਾ ਹੈ।
पूरा ਸਰਵੰਸ, अपना पूरा परिवार निशावर कर दिया श्री गुरु गोबिंद सिंह जी महाराज जी ने।
ਇਸੇ ਤਰ੍ਹਾਂ ਨਾਲ ਦੀ ਨਾਲ ਬਾਹਰ ਪੰਡਾਲ ਦੇ ਵਿੱਚ ਵੀ ਦੀਵਾਨ ਸ਼ੁਰੂ ਹੋ ਚੁੱਕੇ ਨੇ। ਸੋ ਮੈਂ ਬੇਨਤੀ ਕਰਾਂਗਾ ਪੰਥ ਦੇ ਮਹਾਨ ਕੀਰਤਨੀਏ ਬਾਬਾ ਜੀ ਬਾਬਾ ਹਰਵੀਰ ਸਿੰਘ ਜੀ ਮੋਟੇ ਚੌਂਕ ਵਾਲੇ ਇੱਕ ਸ਼ਬਦ ਦੀ ਹਾਜ਼ਰੀ ਹੋਰ ਭਰਨਗੇ।
ਪੁੱਤ ਵਾਰੇ ਪਿਤਾ ਵਾਰਿਆ ਤੇ ਵਾਰ ਦਿੱਤਾ ਸਾਰਾ ਪਰਿਵਾਰ। ਇਸੇ ਕਰਕੇ ਤਾਂ ਇਸ ਸ਼ਹਾਦਤ ਦੇ ਅੱਗੇ ਅਸੀਂ ਨਮਨ ਕਰਦੇ ਹਾਂ।
ਉਹਨਾਂ ਦੇ ਨਾਲ ਸ੍ਰੀਮਾਨ ਸੰਤ ਬਾਬਾ ਮਨਮੋਹਨ ਸਿੰਘ ਜੀ ਬਾਰਨ ਵਾਲੇ ਮਹਾਂਪੁਰਸ਼, ਜਿਹੜੇ ਕਿ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵੇਂ ਤਖਤ ਦੇ ਧਰਮ ਪ੍ਰਚਾਰ ਵਿੰਗ ਦੇ ਇੰਚਾਰਜ ਨੇ, ਇੱਕ ਸ਼ਬਦ ਦੀ ਹਾਜ਼ਰੀ।
आइए हम भी श्री गुरु तेग बहादुर साहिब जी के जीवन से कुछ शिक्षा लें।
ਸੋ ਬਾਬਾ ਜੀ ਵੱਲੋਂ ਸਮੂਹ ਕੈਬਨਿਟ ਮੰਤਰੀ ਸਾਹਿਬਾਨਾਂ ਦਾ, ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਪੰਜਾਬ, ਸ੍ਰੀ ਅਰਵਿੰਦ ਕੇਜਰੀਵਾਲ ਜੀ ਦਾ ਜਿਹੜਾ ਪੰਜਵੇਂ ਤਖਤ ਤੋਂ ਜਿਹੜਾ ਸਨਮਾਨ ਕੀਤਾ ਗਿਆ ਹੈ।
इसी के साथ देख सकते हैं आप तस्वीरों में पंजाब के ऑनरेबल CM Shri Bhagwant Singh Mann जी को सिख जथेबंदियां सम्मानित करते हुए और वो कमरे से बाहर निकलकर आगे अभी जाएंगे मेन पंडाल की ओर।
ਸਤਿਗੁਰ ਮਿਹਰ ਕਰਨ, ਇਹਨਾਂ ਨੂੰ ਪੰਜਾਬ ਰਾਜ ਦੀਆਂ ਪੰਥ ਦੀ ਸੇਵਾ ਕਰਦੇ ਬਲ ਅਤੇ ਉਦਮ ਬਖਸ਼ਿਸ਼ ਕਰਾਉਣ।
ਆਜ ਗੁਰੂ ਸਾਹਿਬ ਜੀ
ਇੱਕ ਸੀਸ ਦਿਓ ਕੋਈ ਆ ਕੇ ਖਾਲਸਾ ਪੰਥ ਸਜਾਉਣਾ।
ਵਾਹਿਗੁਰੂ।
ਸੀਸ ਦਿਓ ਕੋਈ ਆ ਕੇ ਖਾਲਸਾ ਪੰਥ ਸਜਾਉਣਾ।
ਇੱਕ ਸੀਸ ਦਿਓ ਕੋਈ ਆ ਕੇ ਖਾਲਸਾ ਪੰਥ ਸਜਾਉਣਾ ਆ। ਇੱਕ ਸੀਸ ਦਿਓ ਕੋਈ ਆ ਕੇ ਖਾਲਸਾ ਪੰਥ ਸਜਾਉਣਾ ਆ। ਪੰਥ ਸਜਾਉਣਾ ਆ। ਇੱਕ ਸੀਸ ਦਿਓ ਕੋਈ ਆ ਕੇ ਖਾਲਸਾ ਪੰਥ ਸਜਾਉਣਾ ਆ। ਉਹ ਪੰਥ ਸਜਾਉਣਾ ਆ, ਖਾਲਸਾ ਪੰਥ ਸਜਾਉਣਾ ਆ। ਇੱਕ ਸੀਸ ਦਿਓ ਕੋਈ ਆ ਕੇ, ਇੱਕ ਸੀਸ ਦਿਓ ਕੋਈ ਆ ਕੇ, ਇੱਕ ਸੀਸ ਦਿਓ ਕੋਈ ਆ ਕੇ, ਕੋਈ ਆ ਕੇ ਖਾਲਸਾ ਪੰਥ ਸਜਾਉਣਾ ਆ। ਇੱਕ।